6 ਜੂਨ ਸੁਬਾਹ ਦੇ ਤੜਕੇ ਓਏ ਆ ਗਏ ਟੈਂਕ ਤੇ ਤੋਪਾਂ ਚੜ੍ਹ ਕੇ। 6 ਜੂਨ ਸੁਬਾਹ ਦੇ ਤੜਕੇ ਆ ਗਏ ਟੈਂਕ ਤੇ ਤੋਪਾਂ ਚੜ੍ਹ ਕੇ। ਦਿੱਤੇ ਮਾਰ ਵੇ ਦੋਸ਼ੇ ਫੜ ਕੇ, ਦੌਰ ਸੀ ਉੱਡ ਗਏ ਹਾਸੀ ਦੇ। ਸਾਡੇ ਜ਼ਖਮ ਹਲੇ ਵੀ ਅੱਲੇ ਐ ਓ ਜੂਨ 84 ਦੇ। ਸਾਡੇ ਜ਼ਖਮ ਹਲੇ ਵੀ ਰਿਸਦੇ ਐ ਓ ਜੂਨ 84 ਦੇ। ਫੜ ਕੇ ਤੀਰ ਸੀ ਹੱਥ ਵਿੱਚ ਆਉਂਦਾ, ਤੱਕ ਕੇ ਵੈਰੀ ਸੀ ਘਬਰਾਉਂਦਾ। ਫੜ ਕੇ ਤੀਰ ਸੀ ਹੱਥ ਵਿੱਚ ਆਉਂਦਾ ਓਏ, ਤੱਕ ਕੇ ਵੈਰੀ ਸੀ ਘਬਰਾਉਂਦਾ। ਸ਼ੇਰ ਸੀ ਸੁੱਤੀ ਕੌਮ ਜਗਾਉਂਦਾ, ਦਿਲ ਸੀ ਡਰਦੇ ਪਾਪੀ ਦੇ। ਸਾਡੇ ਜ਼ਖਮ ਹਲੇ ਵੀ ਅੱਲੇ ਐ ਓ ਜੂਨ 84 ਦੇ। ਸਾਡੇ ਜ਼ਖਮ ਹਲੇ ਵੀ ਰਿਸਦੇ ਐ ਓ ਜੂਨ 84 ਦੇ। ਆਪਣੇ ਹੱਕਾਂ ਦੇ ਲਈ ਲੜਨਾ, ਜ਼ੁਲਮ ਨਾ ਸਹਿਣਾ ਏ ਨਾ ਕਰਨਾ। ਆਪਣੇ ਹੱਕਾਂ ਦੇ ਲਈ ਲੜਨਾ, ਜ਼ੁਲਮ ਨਾ ਸਹਿਣਾ ਏ ਨਾ ਕਰਨਾ। ਕੌਮ ਲਈ ਸੀਸ ਤਲੀ ਤੇ ਧਰਨਾ, ਵੈਰ ਸਭ ਭੁੱਲ ਕੇ ਬਾਕੀ ਦੇ। ਸਾਡੇ ਜ਼ਖਮ ਹਲੇ ਵੀ ਅੱਲੇ ਐ ਓ ਜੂਨ 84 ਦੇ। ਸਾਡੇ ਜ਼ਖਮ ਹਲੇ ਵੀ ਰਿਸਦੇ ਐ ਓ ਜੂਨ 84 ਦੇ। 37 ਸਾਲ ਗੁਜ਼ਰ ਗਏ ਪੂਰੇ, ਪਏ ਇਨਸਾਫ ਨੇ ਹਲੇ ਅਧੂਰੇ। 37 ਸਾਲ ਗੁਜ਼ਰ ਗਏ ਪੂਰੇ, ਪਏ ਇਨਸਾਫ ਨੇ ਹਲੇ ਅਧੂਰੇ। ਵੈਰੀ ਫਿਰਦੇ ਅੱਖਾਂ ਮੂਹਰੇ, ਸ਼ਹਿ ਸਰਕਾਰ ਦੀ ਰਾਖੀ ਦੇ। ਸਾਡੇ ਜ਼ਖਮ ਹਲੇ ਵੀ ਅੱਲੇ ਐ ਓ ਜੂਨ 84 ਦੇ। ਸਾਡੇ ਜ਼ਖਮ ਹਲੇ ਵੀ ਰਿਸਦੇ ਐ ਓ ਜੂਨ 84 ਦੇ। ਹੁੰਦੀ ਮੌਤ ਜ਼ਮੀਰ ਦਾ ਮਰਨਾ, ਲੱਖੀ ਸੱਚ ਕਹਿਣੋਂ ਨੀ ਡਰਨਾ। ਹੁੰਦੀ ਮੌਤ ਜ਼ਮੀਰ ਦਾ ਮਰਨਾ ਓਏ, ਲੱਖੀ ਸੱਚ ਕਹਿਣੋਂ ਨੀ ਡਰਨਾ। ਪੈਣਾ ਫੁੱਲ ਚੜ੍ਹਾ ਕੇ ਸਰਨਾ, ਗੱਲ ਸੰਤਾਂ ਦੀ ਆਖੀ ਤੇ। ਸਾਡੇ ਜ਼ਖਮ ਹਲੇ ਵੀ ਅੱਲੇ ਐ ਓ ਜੂਨ 84 ਦੇ।